Social media ਤੇ ਗਰਮਾਇਆ ਹੋਇਆ kimmipawan ਦਾ ਮੁੱਦਾ ਅੱਜ ਨਵੀਂ ਅਪਡੇਟ ਲੈ ਕੇ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿੰਮੀ ਤੇ ਪਵਨ ਦੇ ਵਿੱਚ ਸੁਲ੍ਹਾ ਹੋ ਗਈ ਹੈ ਤੇ ਪਵਨ ਦੇ ਦੋਸਤ ਵਰਮੇ ਨੇ ਸਾਰੀ ਮਿਸਅੰਡਰਸਟੈਂਡਿੰਗ ਦੂਰ ਕਰ ਦਿੱਤੀ ਹੈ। ਸਾਬੀ ਨੇ ਵੀ ਇਹ ਕਲੀਅਰ ਕੀਤਾ ਹੈ ਕਿ ਇੱਦਾਂ ਕੋਈ ਵੀ ਯਾਰ ਮਾਰ ਨਹੀਂ ਕਰਦਾ ਹੈ, ਇੱਦਾਂ ਦੀ ਕੋਈ ਵੀ ਗੱਲ ਨਹੀਂ ਸੀ। ਜਦ ਜੋ ਵੀ ਇਲਜ਼ਾਮ ਕਿੰਮੀ ਤੇ ਲਗਾਏ ਗਏ ਹਨ, ਸਾਰੇ ਬੇਬੁਨਿਆਦ ਸੀ। ਇਹ ਬਿਲਕੁਲ ਸੋਚੀ ਸਮਝੀ ਚਾਲ ਸੀ ਜਿਹਦੇ ਵਿੱਚ ਕਿੰਮੀ ਦਾ ਕੋਈ ਵੀ ਹੱਥ ਨਹੀਂ ਸੀ। ਹੁਣ ਸਾਰੀ ਗੱਲ ਕਲੀਅਰ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਹੁਣ ਇਹਨਾਂ ਦੋਨਾਂ ਦਾ Divorce ਨਹੀਂ ਹੋ ਰਿਹਾ ਇਹ ਤੇ ਦੋਨੋਂ ਹੀ ਇਕੱਠੇ ਨਜ਼ਰ ਆਉਣਗੇ। ਆਸ ਕਰਦੇ ਹਾਂ ਕਿ ਤੁਹਾਨੂੰ ਮੇਰੀ ਅੱਜ ਦੀ ਇਹ ਬਲੌਗ ਵਧੀਆ ਲੱਗਿਆ ਹੋਵੇਗਾ। ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸ ਦਿਓ ਕਿਵੇਂ ਦਾ ਲੱਗਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thanks for watching and keep watching.